ਰਾਹੁਲ ਵਰਮਾ ਬਣੇ ਸ਼ਿਵ ਸੈਨਾ ਸਮਾਜਵਾਦੀ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪ੍ਰਧਾਨ। ਸ਼ਿਵ ਸੈਨਾ ਸਮਾਜਵਾਦੀ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਸ਼ਿਵ ਮੰਦਰ Tanda ਵਿੱਚ ਹੋਈ, ਜਿਸ ਵਿੱਚ ਕੌਮੀ ਚੇਅਰਮੈਨ ਹਨੀ ਭਾਰਦਵਾਜ, ਕੌਮੀ ਯੂਥ ਵਾਈਸ ਪ੍ਰਧਾਨ ਵਿਸ਼ਾਲ ਮਦਾਨ, ਸੂਬਾ ਪ੍ਰਧਾਨ ਨਰਿੰਦਰ ਥਾਪਰ ਜਲੰਧਰ ਨੇ ਸ਼ਿਵ ਸੈਨਿਕਾਂ ਨੂੰ ਲਾਮਬੰਦ ਕਰਦੇ ਹੋਏ ਉਹਨਾਂ ਵਿੱਚ ਧਰਮ ਰੱਖਿਆ, ਦੇਸ਼ ਭਗਤੀ ਤੇ ਸਮਾਜਿਕ ਬੁਰਾਈਆਂ ਦੇ ਖਿਲਾਫ ਲੜਨ ਦੀ ਸੋਚ ਦਾ ਸੰਚਾਰ ਕੀਤਾ। ਇਸ ਮੌਕੇ ਸੰਗਠਨ ਦੀ ਮਜ਼ਬੂਤੀ ਲਈ ਇਹਨਾਂ ਕੌਮੀ ਆਗੂਆਂ ਨੇ Tanda ਦੇ ਨੌਜਵਾਨ ਆਗੂ ਰਾਹੁਲ ਵਰਮਾ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦਾ ਪ੍ਰਧਾਨ ਥਾਪਿਆ। ਵਿਪਨਦੀਪ ਢਡਿਆਲਾ ਤੇ ਅਸ਼ਵਨੀ ਤੱਲਾ ਨੂੰ ਜਥੇਬੰਦੀ ਦੇ ਅਹੁਦੇਦਾਰਾਂ ਵਿੱਚ ਸ਼ਾਮਲ ਕੀਤਾ ਗਿਆ। ਇਹਨਾਂ ਆਗੂਆਂ ਨੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਵਰਮਾ ਨੂੰ ਸਨਮਾਨਿਤ ਕਰਦੇ ਹੋਏ ਆਖਿਆ ਕਿ ਜ਼ਿਲ੍ਹੇ ਵਿੱਚ ਧਰਮ ਰੱਖਿਆ ਤੇ ਰਾਸ਼ਟਰ ਭਾਵਨਾ ਰੱਖਣ ਵਾਲੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਸ਼ਿਵ ਸੈਨਾ ਨਾਲ ਜੋੜਿਆ ਜਾਵੇਗਾ ਤੇ ਜਲਦ ਹੀ ਜ਼ਿਲ੍ਹਾ ਜਥੇਬੰਦੀ ਵਿੱਚ ਵੱਖ-ਵੱਖ ਬਲਾਕਾਂ ਦੀਆਂ ਟੀਮਾਂ ਦਾ ਗਠਨ ਕੀਤਾ ਜਾਵੇਗਾ। ਇਸ ਮੌਕੇ ਵਿਸ਼ਾਲ ਗਰੋਵਰ, ਭਿੰਦਾ ਪਹਿਲਵਾਨ, ਦੀਪਕ ਪੁਨੀਤ ਢੀਂਗਰਾ, ਵਿਸ਼ਾਲ ਖੋਸਲਾ, ਸਨਾਮ ਸਿੰਘ ਮੱਤਾ, ਰਾਜੂ ਖੋਸਲਾ, ਖੋਸਲਾ ਉੜਮੜ, ਹਿਮਾਂਸ਼ੂ, ਬਿੱਟੂ ਸ਼ਰਮਾ, ਸਾਹਿਲ ਨਿਤਿਨ, ਅੰਸ਼ ਗਿੱਲ, ਕਰਨ ਕੁਮਾਰ ਤੇ ਹੋਰ ਵੀ ਸ਼ਿਵ ਸੈਨਿਕ ਇਸ ਮੀਟਿੰਗ ਵਿੱਚ ਮੌਜੂਦ ਰਹੇ।
ਵੀਰ ਬਜਰੰਗੇ, ਜੈ ਵੀਰ ਬਜਰੰਗੀ। ਸ਼ੇਰੇ ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ, ਸ਼ੇਰੇ ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ। ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ, ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਕਰੇ ਵੀਰ ਬਜਰੰਗੀ।
ਵਿਸ਼ਾਲ ਮਦਾਨ, ਰਾਸ਼ਟਰੀ ਯੁਵਾ ਪ੍ਰਧਾਨ, ਸ਼ਿਵ ਸੈਨਾ ਸਮਾਜਵਾਦੀ। ਅੱਜ Tanda ਦੇ ਵਿੱਚ ਸਾਡੇ ਸੰਸਥਾ ਦੇ ਰਾਸ਼ਟਰੀ ਚੇਅਰਮੈਨ ਸ਼੍ਰੀ ਹਨੀ ਭਾਰਦਵਾਜ ਜੀ, ਸਾਡੇ ਅ, ਪੰਜਾਬ ਦੇ ਚੇਅਰਮੈਨ ਸ਼੍ਰੀ ਨਰਿੰਦਰ ਥਾਪਰ ਜੀ, ਮੈਡਮ ਪ੍ਰੀਤੀ ਜੀ ਔਰ ਸਾਡੇ ਸਾਰੇ ਸੰਗਠਨ ਦੇ ਜਿਹੜੇ ਲੋਕ ਇੱਥੇ ਇਕੱਤਰਿਤ ਹੋਏ ਨੇ, ਇਹਦਾ ਮੇਨ ਕਾਰਨ ਇਹ ਹੈ ਕਿ ਅੱਜ ਅਸੀਂ Tanda ਦੇ ਵਿੱਚ ਨਵੀਂ ਇਕਾਈ ਦਾ ਗਠਨ ਕੀਤਾ ਹੈ, ਜਿਸ ਦੇ ਵਿੱਚ ਅਸੀਂ ਰਾਹੁਲ ਜੀ ਨੂੰ Tanda ਦਾ ਪ੍ਰਧਾਨ ਨਿਯੁਕਤ ਕੀਤਾ ਹੈ ਔਰ ਵਿਸ਼ਾਲ ਗਰੋਵਰ ਜੀ ਨੂੰ Tanda ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਔਰ ਇਹਨਾਂ ਤੇ ਹੀ ਅੱਜ ਕੱਲ੍ਹ ਯੁਵਾ ਪੀੜ੍ਹੀ ਨੇ, ਇਹਨਾਂ ਦੇ ਮੋਢਿਆਂ ਤੇ ਬੜਾ ਵੱਡਾ ਭਾਰ ਹੈ, ਕਿਉਂਕਿ ਇਹਨਾਂ ਨੇ ਹੀ ਸ਼ਿਵ ਸੈਨਾ ਸਮਾਜਵਾਦੀ ਨੂੰ ਅੱਗੇ ਲੈ ਕੇ ਜਾਣਾ ਹੈ। ਉਹ ਜਿਵੇਂ ਸਾਡੇ ਰਾਸ਼ਟਰੀ ਚੇਅਰਮੈਨ ਜੀ ਨੇ ਦੱਸਿਆ ਹੈ, ਹਨੀ ਭਾਰਦਵਾਜ ਜੀ ਨੇ, ਕਿ ਅਸੀਂ ਆਉਣ ਵਾਲੇ ਸਮੇਂ 'ਚ ਇੱਕ Tanda ਦੇ ਵਿੱਚ ਬਹੁਤ ਵੱਡੀ ਰੈਲੀ ਦਾ ਆਯੋਜਨ ਕਰ ਰਹੇ ਹਾਂ, ਜਿਸ ਵਿੱਚ ਇਹ ਯੁਵਾ ਵੱਧ ਤੋਂ ਵੱਧ ਇਕੱਠੇ ਕਰਨ ਔਰ ਇਹ ਰੈਲੀ ਨੂੰ ਸਕਸੈਸਫੁਲ ਬਣਾਉਣ। ਜੈ ਮਾਤਾ ਦੀ।
ਰਾਮ, ਹਰ ਹਰ ਮਹਾਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜਵਾਦੀ ਤੋਂ। ਅੱਜ ਜੋ Tanda ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਵੀਨੂ ਪੰਡਿਤ ਜੀ ਦੀ ਅਗਵਾਈ 'ਚ ਰੱਖੀ ਗਈ ਸੀ, ਸੋ ਸਾਡੇ ਰਾਸ਼ਟਰੀ ਪ੍ਰਧਾਨ, ਰਾਸ਼ਟਰੀ ਚੇਅਰਮੈਨ ਸ਼੍ਰੀ ਹਨੀ ਭਾਰਦਵਾਜ ਜੀ, ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਅ, ਵਿਸ਼ਾਲ ਮਦਾਨ ਜੀ, ਰਾ- ਯੁਵਾ ਰਾਸ਼ਟਰੀ ਪ੍ਰਧਾਨ, ਤੇ ਸਾਡੇ ਜਲੰਧਰ ਜ਼ਿਲ੍ਹਾ ਮਹਿਲਾ ਵਿੰਗ ਤੋਂ ਮੈਡਮ ਪ੍ਰੀਤੀ ਜੀ ਪਹੁੰਚੇ ਨੇ। ਸੋ ਅੱਜ ਜੋ ਮੀਟਿੰਗ ਮੀਟਿੰਗ ਦਾ ਮੁੱਖ ਉਦੇਸ਼ ਸੀ ਕਿ ਯੁਵਾ ਨੂੰ ਪਾਰਟੀ ਦੇ ਨਾਲ ਇਕੱਠੇ ਕਰਨਾ। ਅੱਜ ਇੱਕ ਨਵਾਂ ਯੂਨਿਟ Tanda ਦੇ ਵਿੱਚ ਨਿਯੁਕਤ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਵਰਮਾ ਜੀ ਤੇ ਵਿਸ਼ਾਲ ਜੀ ਨੂੰ ਬਹੁਤ ਵੱਡਾ ਜੋ ਕਿ ਜ਼ਿੰਮੇਵਾਰੀ ਦਿੱਤੀ ਗਈ ਹੈ। ਇਹਨਾਂ ਦੇ ਨਾਲ ਹੋਰ ਸਾਥੀਆਂ ਨੂੰ ਨਾਲ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਸਾਨੂੰ ਵਿਸ਼ਵਾਸ ਹੈ ਕਿ ਇਹ ਪਾਰਟੀ ਤਨ ਮਨ ਧਨ ਨਾਲ ਸੇਵਾ ਕਰਨਗੇ। ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਵਿਸ਼ਵਾਸ ਹੈ ਕਿ ਪਾਰਟੀ ਹਰ ਟਾਈਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਕੋਈ ਵੀ ਪ੍ਰੋਬਲਮ ਹੋਵੇ ਤੇ ਪਾਰਟੀ ਨੂੰ ਤੁਸੀਂ ਨਿਸ਼ਚਿੰਤ ਹੋ ਕੇ ਚੌਵੀ ਆਵਰਸ ਫੋਨ ਕਰ ਸਕਦੇ ਹੋ। ਸੋ ਸਾਡੇ ਰਾਸ਼ਟਰੀ ਚੇਅਰਮੈਨ ਹਨੀ ਭਾਰਦਵਾਜ ਜੀ ਤੇ ਯੁਵਾ ਦੇ ਰਾਸ਼ਟਰੀ ਪ੍ਰਧਾਨ ਵਿਸ਼ਾਲ ਮਦਾਨ ਜੀ ਹਰ ਟਾਈਮ ਸੇਵਾ ਦੇ ਵਿੱਚ ਤਿਆਰ ਰਹਿੰਦੇ ਨੇ। ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਹੁਕਮਾਂ ਦੇ ਅਨੁਸਾਰ ਇਹ ਸਾਰਾ ਅੱਜ ਜੋ ਵੀ ਕਾਰਜਕ੍ਰਮ ਹੋਇਆ ਵਾ। ਸੋ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਹਮੇਸ਼ਾ ਅੱਤਵਾਦ ਤੇ ਨਸ਼ੇ ਦੇ ਖਿਲਾਫ ਆਪਣੀ ਮੁਹਿੰਮ ਚਲਾਉਂਦੇ ਆ ਰਹੇ ਹੈ। ਸੋ ਇਦਾਂ ਹੀ ਚੱਲਦੀ ਰਹੇਗੀ। ਜੋ ਤੁਹਾਨੂੰ ਸਾਥੀਓ, ਤੁਹਾਨੂੰ ਪਤਾ ਵਾ ਕਿ ਜੋ ਸੱਤਾ ਦੇ ਵਿੱਚ ਲੋਕ ਹੈ, ਉਹਨਾਂ ਨੇ ਕਦੀ ਵੀ ਨਸ਼ੇ ਦੇ ਖਿਲਾਫ ਗੱਲ ਨਹੀਂ ਕਰਨੀ, ਅੱਤਵਾਦ ਦੇ ਖਿਲਾਫ ਨਹੀਂ ਗੱਲ ਕਰਨੀ। ਸੋ ਸ਼ਿਵ ਸੈਨਾ ਸਮਾਜਵਾਦੀ ਹਮੇਸ਼ਾ ਨਸ਼ਾ ਤੇ ਅੱਤਵਾਦ ਦੇ ਖਿਲਾਫ ਆਪਣੀ ਲੜਾਈ ਲੜਦੀ ਆ ਰਹੀ ਹੈ। ਸੋ ਲੜਦੇ ਰਹਾਂਗੇ। ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਦਿਸ਼ਾ ਅਨੁਸਾਰ ਜੋ ਵੀ ਅੱਗੋਂ ਸਾਨੂੰ ਦਿਸ਼ਾ ਦਿੱਤੀ ਜਾਏਗੀ, ਉਹਦੇ ਨਾਲ ਅਸੀਂ ਚੱਲਦੇ ਰਹਾਂਗੇ। ਜੈ ਸ਼੍ਰੀ ਰਾਮ।
मैं हनी भारद्वाज, राष्ट्रीय चेयरमैन, शिवसेना समाजवादी। आज मेरे साथ हमारे पार्टी के राष्ट्रीय युवा अध्यक्ष विशाल मदान जी, पार्टी के पंजाब चेयरमैन श्री नरेंद्र थापर जी और जलंधर से वुमेन सेल के प्रेसिडेंट श्री प्रीति जी और पूरी Tanda की टीम आज यहाँ मंदिर में इकट्ठा हुआ है, जिसका कारण है कि हम दोबारा से शिवसेना समाजवादी का लुधियाना एक, Tanda इकाई का दोबारा से प्रधान नियुक्त कर रहे हैं, जिसमें हमने राहुल जी को Tanda का प्रधान और विशाल जी को चेयरमैन नियुक्त किया है। जिस तरह की शिवसेना समाजवादी शुरू से ही आतंकवाद और नशे के विरोध में अपनी आवाज़ बुलंद करती आई है और करती रहेगी। समय समय से हमने पंजाब के हर ज़िले में आतंकवाद और नशे के विरोध में रैलियां निकाली हैं, जिसका आगाज़ बहुत जल्द हमारे राष्ट्रीय प्रधान श्री कमलेश भारद्वाज जी द्वारा किया जाएगा और पंजाब के हर ज़िले में ये रैलियां निकाली जाएंगी, जिसकी शुरुआत हम Tanda से करें।
ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਸ਼ਿਵ ਸੈਨਾ ਸਮਾਜਵਾਦੀ ਦੀ ਮੀਟਿੰਗ Tanda ਯੂਨਿਟ ਵੱਲੋਂ ਇੱਕ ਸ਼ਿਵ ਮੰਦਿਰ Tanda ਵਿੱਚ ਰੱਖੀ ਗਈ ਹੈ, ਜੋ ਕਿ ਇਹ ਮੀਟਿੰਗ ਦਾ ਆਯੋਜਨ ਸਾਡੇ ਰਾਜੂ ਖੋਸਲਾ ਜੀ ਵੱਲੋਂ ਕੀਤੀ ਗਈ ਹੈ, ਜਿਸ ਵਿੱਚ ਮੁੱਖ ਅਤਿਥੀ ਮਹਿਮਾਨ ਸਾਡੇ ਕਮਲੇਸ਼ ਭਾਰਤੀ ਦੁਆਰਾ ਸਾਡੇ ਹਨੀ ਭਾਰਦਵਾਜ ਜੀ, ਵਿਸ਼ਾਲ ਮਦਾਨ ਜੀ ਅਤੇ ਜਲੰਧਰ ਤੋਂ ਨਰਿੰਦਰ ਥਾਪਰ ਅਤੇ ਉਹਨਾਂ ਨਾਲ ਮੈਡਮ ਵੂਮਨ ਸੈੱਲ ਦੇ ਪਹੁੰਚੇ ਨੇ, ਜੋ ਕਿ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਜੋ ਸਾਡੀ ਇਹਨਾਂ ਨੇ ਇੱਥੇ ਚੋਣ ਕੀਤੀ ਹੈ, ਅਸੀਂ ਇਹਨਾਂ ਦੇ ਹਰ ਵਰਕ ਹਰ ਟਾਈਮ ਇਹਨਾਂ ਨਾਲ ਖੜੇ ਰਵਾਂਗੇ, ਜੋ ਕਿ ਇਹਨਾਂ ਨੂੰ ਵਿਸ਼ਵਾਸ ਕਈ ਟੁੱਟਿਆ ਨਹੀਂ ਜਾਊਗਾ। Tanda ਯੂਨਿਟ ਦੀ ਹਮੇਸ਼ਾ ਇਹਨਾਂ ਨੂੰ ਜਦੋਂ ਲੋੜ ਪਵੇ, ਅਸੀਂ ਹਮੇਸ਼ਾ ਇਹਨਾਂ ਨਾਲ ਖੜੇ ਹਾਂ ਤੇ ਜੋ ਵੀ ਯੁਵਾ ਪੀੜ੍ਹੀ ਦੇ ਨਾਲ ਅਸੀਂ ਲੈ ਕੇ ਤੁਰਾਂਗੇ। ਸਾਡੇ ਜਿੱਦਾਂ ਕਿ ਕਮਲੇਸ਼ ਭਾਰਦਵਾਜ ਦੁਆਰਾ ਇੱਕ ਮੁਹਿੰਮ ਚਲਾਈ ਗਈ ਹੈ ਕਿ ਜੋ ਕਿ ਆਪਣੇ ਨੌਜਵਾਨ ਪੀੜ੍ਹੀ ਨੂੰ ਨਾਲ ਜੋੜਿਆ ਜਾਵੇ, ਤੇ ਹਮੇਸ਼ਾ ਅਸੀਂ ਇਸ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਹਰ ਟਾਈਮ ਹਰ ਦੋ ਦੋ ਚਾਰ ਚਾਰ ਹਫ਼ਤੇ ਦੇ ਬਾਅਦ ਅਸੀਂ ਨਿਊ ਨਿਯੁਕਤੀਆਂ ਕਰਾਂਗੇ Tanda ਯੂਨਿਟ ਲਈ। ਤੇ ਇਸ ਲਈ ਸਾਰੇ ਆਏ ਹੋਏ ਸਰੋਤੇ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਮੁੱਖ ਮਹਿਮਾਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।